ਗੋਵਿੰਦਾ ਬਾਰੇ ਚਰਚਾ ਹੈ ਕਿ ਉਹ ਸ਼ਿਵ ਸੈਨਾ ਸ਼ਿੰਦੇ ਧੜੇ ਨਾਲ ਰਾਜਨੀਤੀ ਦੀ ਦੂਸਰੀ ਪਾਰੀ ਸ਼ੁਰੂ ਕਰ ਸਕਦੇ ਨੇ। ਉਹ ਕਾਂਗਰਸ ਪਾਰਟੀ ਦੇ ਸਾਬਕਾ ਐਮਪੀ, ਸੰਭਾਵਨਾ ਹੈ ਕਿ ਉਹ ਮੁੰਬਈ ਦੀ ਉੱਤਰ ਪੱਛਮੀ ਸੀਟ ਤੋਂ ਚੋਣ ਲੜ ਸਕਦੇ ਨੇ। ਇਸ ਤੋਂ ਪਹਿਲਾਂ ਕਿ ਉਹ ਰਾਜਨੀਤੀ ਵਿੱਚ ਆਪਣੀ ਅਧਿਕਾਰਿਤ ਐਂਟਰੀ ਬਾਰੇ ਕੋਈ ਜਾਣਕਾਰੀ ਦਿੰਦੇ, ਉਹ ਆਪਣੇ ਤੀਜੇ ਵਿਆਹ ਨੂੰ ਲੈ ਕੇ ਸੁਰਖੀਆਂ ਬਟੋਰ ਰਹੇ ਨੇ। ਉਹ ਕਾਫੀ ਸਮੇਂ ਤੋਂ ਫਿਲਮਾਂ 'ਚ ਨਜ਼ਰ ਨਹੀਂ ਆ ਰਹੇ, ਜਿਸ ਦੀ ਵਜ੍ਹਾ ਕਾਫੀ ਖਾਸ ਹੈ। ਗੋਵਿੰਦਾ ਆਪਣੀ ਪਤਨੀ ਸੁਨੀਤਾ ਅਹੂਜਾ ਨਾਲ dance reality show Dance Deewane ਚਾਰ 'ਚ ਪਹੁੰਚੇ ਸਨ, ਜਿੱਥੇ ਉਹਨਾਂ ਨੇ ਜੱਜਾਂ ਤੇ ਦਰਸ਼ਕਾਂ ਦੇ ਸਾਹਮਣੇ ਤੀਜੀ ਵਾਰ ਗੈਰ ਰਸਮੀ ਵਿਆਹ ਕਰ ਲਿਆ। ਲੋਕ ਉਸ ਦੇ ਵਿਆਹ ਨੂੰ ਲੈ ਕੇ ਹਮੇਸ਼ਾ ਉਤਸੁਕ ਰਹੇ ਨੇ, ਕਿਉਂਕਿ ਜਦੋਂ ਉਸਨੇ ਪਹਿਲੀ ਵਾਰ ਵਿਆਹ ਕੀਤਾ ਸੀ ਤਾਂ ਉਸਨੇ ਇਸ ਬਾਰੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਸੀ। ਜਦੋਂ ਡਾਂਸ ਦੀਵਾਨੇ ਚਾਰ ਦੀ ਜੱਜ ਮਾਧੁਰੀ ਦੀਕਸ਼ਿਤ ਨੇ ਗੋਵਿੰਦਾ ਨੂੰ ਉਹਨਾਂ ਦੇ ਵਿਆਹ ਬਾਰੇ ਪੁੱਛਿਆ ਤਾਂ ਸੁਨੀਤਾ ਨੇ ਜਵਾਬ ਦਿੱਤਾ ਕਿ ਸਾਡੇ ਵਿਆਹ ਦੀ ਕੋਈ ਫੋਟੋ ਨਹੀਂ ਹੈ, ਤੇ ਇਸ ਤੇ ਮਾਧੁਰੀ ਨੇ ਕਿਹਾ ਕਿ ਜੇ ਫੋਟੋ ਨਹੀਂ ਹੈ ਤਾਂ ਕੀ ਹੋਵੇਗਾ, ਅਸੀਂ ਡਾਂਸ ਪ੍ਰੇਮੀਆਂ ਦਾ ਪਰਿਵਾਰ ਹਾਂ, ਅਸੀਂ ਅੱਜ ਤੁਹਾਨੂੰ ਮਾਲਾ ਪਾਵਾਂਗੇ। ਡਾਂਸ ਦੀਵਾਨੇ ਚਾਰ ਦੇ ਸੈੱਟ ਤੇ ਵਰਮਾਲਾ ਨੂੰ ਦੁਬਾਰਾ ਆਰਡਰ ਕੀਤਾ ਗਿਆ ਤੇ ਦਰਸ਼ਕਾਂ ਨੇ ਗੋਵਿੰਦਾ ਤੇ ਉਸ ਦੀ ਪਤਨੀ ਸੁਨੀਤਾ ਵਿਚਕਾਰ ਪਿਆਰ ਭਰੇ ਪਲਾਂ ਨੂੰ ਦੇਖਿਆ। ਦੋਵਾਂ ਨੇ ਡਾਂਸ ਦੀਵਾਨੇ ਚਾਰ ਟੀਮ ਦੀ ਮੌਜੂਦਗੀ ਵਿੱਚ ਇੱਕ ਦੂਸਰੇ ਨੂੰ ਹਾਰ ਪਹਿਨਾਏ ਤੇ ਆਪਣੇ ਵਿਆਹ ਦੀ ਸਹੁੰ ਨੂੰ ਦੁਹਰਾਇਆ। ਇਸ ਤਰ੍ਹਾਂ ਨਾਲ ਦੋਹਾਂ ਦਾ ਇਹ ਤੀਜਾ ਵਿਆਹ ਏ। ਇਸ ਜੋੜੇ ਨੇ ਚੌਦਾਂ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਆਪਣੀ ਪੱਚੀਵੀਂ ਵਰ੍ਹੇਗੰਢ ਤੇ ਦੂਜਾ ਵਿਆਹ ਕੀਤਾ ਸੀ, ਜਿਸ 'ਚ ਕਰੀਬੀ ਪਰਿਵਾਰਕ ਮੈਂਬਰਾਂ ਨੇ ਸ਼ਿਰਕਤ ਕੀਤੀ ਸੀ। ਗੋਵਿੰਦਾ ਤੇ ਸੁਨੀਤਾ ਗੁਲਾਬੀ ਪਹਿਰਾਵੇ 'ਚ ਬੇਹੱਦ ਖੂਬਸੂਰਤ ਲੱਗ ਰਹੇ ਸਨ। ਦੋਵਾਂ ਨੇ ਰਿਐਲਿਟੀ ਸ਼ੋਅ ਤੇ ਸਟੇਜ ਤੇ ਇਕੱਠੇ ਡਾਂਸ ਕੀਤਾ ਤੇ ਜੱਫੀ ਵੀ ਪਾਈ। ਗੋਵਿੰਦਾ ਨੇ ਸਿੰਮੀ ਗਰੇਵਾਲ ਨੂੰ ਦਿੱਤੇ ਇੱਕ ਪੁਰਾਣੇ ਇੰਟਰਵਿਊ ਵਿੱਚ ਦੱਸਿਆ ਸੀ ਕਿ ਉਹਨਾਂ ਨੂੰ ਆਪਣੇ ਵਿਆਹ ਨੂੰ ਗੁਪਤ ਰੱਖਣ ਦਾ ਪਛਤਾਵਾ ਏ। ਦਰਅਸਲ ਉਹਨਾਂ ਨੂੰ ਡਰ ਸੀ ਕਿ ਵਿਆਹ ਤੋਂ ਬਾਅਦ ਉਸ ਦਾ ਫਿਲਮੀ ਕਰੀਅਰ ਬਰਬਾਦ ਹੋ ਜਾਵੇਗਾ, ਹਾਲਾਂਕਿ ਅਜਿਹਾ ਨਹੀਂ ਹੋਇਆ।
Subscribe to One India channel and never miss an update.